ਬੇਬੇ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਦੱਸ ਪੁੱਤ, ਕੀ ਗੱਲ ਕਰਨੀ ਆ?
ਬੇਬੇ, ਮੈਂ ਨਾ ਕਿਸੇ ਕੁੜੀ ਨੂੰ ਪਸੰਦ ਕਰਦਾ ਸੀਗਾ।
ਅੱਛਾ ਪੁੱਤ।
ਹਾਂ ਬੇਬੇ।
ਕਿੱਥੋਂ ਦੀ ਹੈ ਪੁੱਤ ਕੁੜੀ?
ਕੁੜੀ ਤਾਂ ਬੇਬੇ ਨਾਲ ਦੇ ਪਿੰਡ ਦੀ ਹੈ।
ਪੁੱਤ, ਉਹਦੇ ਮਾਂ ਪਿਓ ਕੀ ਕਰਦੇ ਆ?
ਬੇਬੇ, ਮਾਂ ਪਿਓ ਤਾਂ ਉਹਦੇ ਹੈ ਨਹੀਂ ਗੇ, ਮਾਂ ਪਿਓ ਤਾਂ ਉਹਦੇ ਮਰ ਗਏ ਸੀਗੇ ਐਕਸੀਡੈਂਟ 'ਚ।
ਕੋਈ ਨਾ ਪੁੱਤ, ਜੇ ਕੁੜੀ ਦਾ ਮਾਂ ਪਿਓ ਹੋ ਨਹੀਂ ਤਾਂ ਫੇਰ ਕੀ ਆ? ਤੇਰਾ ਵੀ ਤਾਂ ਨਿੱਕੇ ਹੁੰਦੇ ਦਾ ਪਿਓ ਮੁੱਕ ਗਿਆ ਸੀ, ਤੈਨੂੰ ਵੀ ਤਾਂ ਮੈਂ ਬਹੁਤ ਔਖਾ ਨਾਲ ਪਾਲਿਆ। ਕੋਈ ਨਹੀਂ, ਆਪਾਂ ਕਿਸੇ ਦਿਨ ਚੱਲਾਂਗੇ, ਚੱਲ ਕੇ ਦੇਖ ਆਵਾਂਗੇ। ਚੱਲ ਆ ਜਾ, ਹੁਣ ਮੈਂ ਤੈਨੂੰ ਰੋਟੀ ਪਾ ਕੇ ਦੇਵਾਂ, ਰੋਟੀ ਖਾ ਲੈ।
ਚੱਲ। ਸੁੱਖ ਨੂੰ ਵੀ ਫੋਨ ਕਰਕੇ ਦੱਸ ਹੀ ਦੇਵਾਂ ਯਾਰ, ਹਨਾ।
ਹੈਲੋ।
ਹਾਂ ਸੁੱਖ, ਕੀ ਹਾਲ ਹੈ? ਮੇਰੀ ਗੱਲ ਸੁਣ, ਮੈਂ ਬੇਬੇ ਨਾਲ ਗੱਲ ਕਰ ਲਈ।
ਅੱਛਾ, ਕਰ ਲਈ? ਅੱਛਾ, ਓਕੇ।
ਬੇਬੇ ਨੇ ਕਹਿਤਾ ਕੋਈ ਚੱਕਰ ਵਾਲੀ ਗੱਲ ਨਹੀਂ, ਕਹਿੰਦੀ ਮੇਰੇ ਕੰਨੀ ਤਾਂ ਹਾਂ ਹੈ ਪੁੱਤ, ਤੇ ਕਹਿੰਦਾ ਤੂੰ ਕੁੜੀ ਨਾਲ ਗੱਲ ਕਰਕੇ ਇੱਕ ਦਿਨ ਘਰੇ ਲੈ ਆਈਂ, ਆਪਾਂ ਸਾਰੀ ਮਿਲ ਕੇ ਗੱਲਬਾਤ ਕਰ ਲਾਂਗੇ ਕੁੜੀ ਨਾਲ। ਹਾਂ ਠੀਕ ਹੈ, ਤੇ ਟੈਨਸ਼ਨ ਨਾ ਲਈ ਕਿਸੇ ਗੱਲ ਦੀ, ਠੀਕ ਹੈ?
ਨਹੀਂ ਨਹੀਂ, ਕੋਈ ਟੈਨਸ਼ਨ ਨਹੀਂ। ਹਾਂਜੀ, ਓਕੇ।
ਚੱਲ ਚੰਗਾ ਫਿਰ, ਮੈਂ ਕੱਟਦਾ ਫੋਨ। ਬੇਬੇ, ਆਹ ਕੁੜੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ। ਚੱਲ ਆ ਜਾਓ ਅੰਦਰ, ਬੈਠ ਕੇ ਗੱਲ ਕਰਦੇ ਹਾਂ। ਚੱਲ ਆ ਜਾਓ ਪੁੱਤ, ਬੈਠੋ ਇੱਥੇ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਂਦੀ ਹਾਂ।
ਆ ਜਾ, ਆ ਜਾ।
ਬੈਠੋ, ਬੈਠ ਕੇ ਗੱਲ ਕਰਦੇ ਹਾਂ।
ਆਹੀ ਹੈ ਘਰ ਸਾਡਾ ਬੀਬੀ ਦਾ ਫਿਰ।
ਨਹੀਂ, ਬਹੁਤ ਵਧੀਆ ਹੈ।
ਤੇ ਬੇਬੇ ਬਾਹਲੀ ਚੰਗੀ ਹੈ ਮੇਰੀ।
ਹਾਂ, ਦੇਖਣ 'ਚ ਹੀ ਪਤਾ ਲੱਗਦਾ ਪਿਆ ਬੇਬੇ ਬਹੁਤ ਚੰਗੇ ਆ।
ਨਰਮ ਹੈ, ਬਾਪੂ ਤਾਂ ਹੈ ਨਹੀਂ ਨਾ, ਬਾਪੂ ਦੀ ਡੈਥ ਹੋ ਗਈ ਸੀ।
ਚਲੋ ਤੁਹਾਡੇ ਬੇਬੇ ਤਾਂ ਹੈਗੀ ਆ, ਮੇਰੇ ਤਾਂ ਨਾ ਬੇਬੇ ਆ ਨਾ ਬਾਪੂ ਆ, ਦੋਵੇਂ ਨਹੀਂ ਹੈਗੇ।
ਆ ਲਓ ਪੁੱਤ, ਪਾਣੀ ਪੀ ਲਓ ਤੁਸੀਂ।
ਹਾਂ ਬੇਬੇ, ਆ ਜਾ ਇੱਧਰ ਬਹਿ ਜਾ।
ਬੈਠਦੇ ਪੁੱਤ, ਬੈਠਦੇ।
ਹਾਂ ਪੁੱਤ, ਤੇਰਾ ਨਾਂ ਕੀ ਆ?
ਮੇਰਾ ਨਾਂ ਸੁੱਖ ਆ ਬੇਬੇ ਜੀ।
ਹਾਂ ਪੁੱਤ, ਤੂੰ ਪੜ੍ਹਦੀ ਵੀ ਇੰਦਰ ਦੇ ਨਾਲ ਹੀ ਆ? ਤੇ ਤੂੰ ਪੁੱਤ ਰਹਿੰਦੀ ਕਿੱਥੇ ਆ?
ਹਾਂ ਬੇਬੇ, ਮੈਂ ਇੰਦਰ ਨਾਲ ਹੀ ਪੜ੍ਹਦੀ ਹਾਂ ਤੇ ਪੀਜੀ 'ਚ ਰਹਿੰਦੀ ਹਾਂ ਕੁੜੀਆਂ ਨਾਲ।
ਪੁੱਤ, ਇੱਕ ਗੱਲ ਤੈਨੂੰ ਹੋਰ ਪੁੱਛਾਂ, ਜੇ ਗੁੱਸਾ ਨਾ ਕਰੀਂ ਤਾਂ? ਪੁੱਤ, ਤੇਰੇ ਬੇਬੇ ਬਾਪੂ ਨੂੰ ਕੀ ਗੱਲ ਹੋ ਗਈ ਸੀ?
ਮੇਰੇ ਬੇਬੇ ਬਾਪੂ ਦੀ ਨਾ ਰੋਡ ਐਕਸੀਡੈਂਟ 'ਚ ਮੌਤ ਹੋ ਗਈ ਸੀ ਤੇ ਮੇਰੇ ਅੱਗੇ ਪਿੱਛੇ ਹੁਣ ਕੋਈ ਵੀ ਨਹੀਂ ਹੈਗਾ।
ਚੱਲ ਕੋਈ ਨਹੀਂ ਪੁੱਤ, ਤੂੰ ਟੈਨਸ਼ਨ ਨਾ ਲੈ। ਅੱਜ ਤੋਂ ਤੇਰੀ ਬੇਬੇ ਵੀ ਮੈਂ, ਤੇਰਾ ਬਾਪੂ ਵੀ ਮੈਂ। ਤੇ ਤੂੰ ਇੱਕ ਮਿੰਟ ਬੈਠ ਤੇ ਮੈਂ ਆਉਣੀ ਆ। ਲੈ ਪੁੱਤ, ਅੱਜ ਤੋਂ ਬਾਅਦ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ। ਅੱਜ ਤੋਂ ਤੂੰ ਮੇਰੀ ਨੂੰਹ ਵੀ ਆ ਤੇ ਮੇਰੀ ਧੀ ਵੀ ਆ।
ਨਹੀਂ ਨਹੀਂ ਬੇਬੇ, ਇਹ ਨਹੀਂ ਲੈਣੀ ਮੈਂ।
ਨਹੀਂ ਨਹੀਂ ਪੁੱਤ, ਇਹ ਤਾਂ ਸ਼ਗਨ ਹੁੰਦਾ ਹੈ, ਸ਼ਗਨ ਹੁੰਦਾ ਹੈ, ਲੈ ਲੈ।
ਨਹੀਂ,
ਅੱਜ ਤੋਂ ਟੈਨਸ਼ਨ ਨਹੀਂ ਲੈਣੀ ਤੇ ਅੱਜ ਤੋਂ ਤੇਰੀ ਬੇਬੇ ਵੀ ਮੈਂ ਆ ਤੇ ਤੇਰਾ ਬਾਪੂ ਵੀ ਮੈਂ ਆ।
ਮੈਨੂੰ ਛੱਡ ਆਓ ਜੀ, ਮੇਰੀ ਕਲਾਸ ਦਾ ਟਾਈਮ ਹੋ ਜਾਂਦਾ ਹੈ।
ਹਾਂ ਚੱਲ ਠੀਕ ਹੈ।
ਜਾ ਪੁੱਤ, ਕੁੜੀ ਨੂੰ ਧਿਆਨ ਨਾਲ ਛੱਡ ਕੇ ਆਈ।
ਹਾਂ ਹਾਂ, ਕੋਈ ਗੱਲ ਨਹੀਂ ਬੇਬੇ।
ਹਾਂ। ਇੰਦਰ ਪੁੱਤ, ਉੱਠ ਕੇ ਬੈਠ ਪੁੱਤ, ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਬੇਬੇ। ਹਾਂ ਬੇਬੇ, ਦੱਸ ਕੀ ਗੱਲ ਕਰਨੀ ਹੈ?
ਮੈਂ ਤੈਨੂੰ ਐਂ ਆਖਦੀ ਸੀ ਵੀ ਜੇ ਆਪਾਂ ਚੁੰਨੀ ਚੜਾਵਾ ਕਰ ਲਈਏ ਖਰਚਾ ਕਰਨ ਨਾਲੋਂ, ਨਾਲੇ ਉਹਦੇ ਅੱਗੇ ਪਿੱਛੇ ਹੈ ਨਹੀਂ ਕੋਈ ਖਰਚਾ ਕਰਨ ਵਾਲਾ।
ਹਾਂਜੀ। ਅੱਛਾ। ਕੋਈ ਨਹੀਂ ਬੇਬੇ, ਜਿਵੇਂ ਤੇਰੀ ਮਰਜ਼ੀ ਉਵੇਂ ਕਰ ਲੈ, ਕੋਈ ਚੱਕਰ ਨਹੀਂ।
ਇੱਥੇ ਖਾ ਪੀ ਕੇ ਕਿਹੜਾ ਪੁੱਤ ਆਪਾਂ ਨੂੰ ਲੋਕਾਂ ਨੇ ਸੋਭਾ ਪਾਉਣੀ ਆ।
ਕੋਈ ਨਹੀਂ ਬੇਬੇ, ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਕਰ ਲੈ, ਠੀਕ ਹੈ।
ਹੋਰ
ਮੈਂ ਤਾਂ ਤੇਰੇ ਨਾਲ ਹੀ ਹਾਂ, ਜਿਵੇਂ ਤੂੰ ਕਹੇਂਗੀ ਉਵੇਂ ਕਰ ਲੈ ਬਸ।
ਠੀਕ ਆ।
ਹਾਂ ਠੀਕ ਹੈ ਬੇਬੇ।
ਤੇਰੀ ਭੈਣ, ਓਏ ਇਹ ਇੱਥੇ ਕਿਵੇਂ? ਲੱਗਦਾ ਇੰਦਰ ਨਾਲ ਵਿਆਹੀ ਗਈ। ਕੋਈ ਨਾ, ਜੇ ਮੇਰੀ ਪਸੰਦ ਮੇਰੀ ਨਾ ਨਾ ਹੋਈ ਤੇ ਹੁਣ ਕਿਸੇ ਹੋਰ ਦੇ ਵੀ ਨਹੀਂ ਦਿੰਦਾ। ਓਏ ਇੰਦਰ, ਓਏ ਇੰਦਰ,
ਆ ਜਾ ਭਾਈ, ਲੰਘਿਆ ਕੌਣ ਆ?
ਓ ਮਾਤਾ ਘਰੇ ਹੀ ਆ?
ਆ ਜਾ ਆ ਜਾ, ਘਰੇ ਹੀ ਆ ਪੁੱਤ।
ਬੇਬੇ ਮੱਥਾ ਟੇਕਦਾ।
ਜਿਉਂਦਾ ਰਹਿ ਪੁੱਤ।
ਹੋਰ ਬੇਬੇ ਠੀਕ ਠਾਕ ਆ?
ਠੀਕ ਆ, ਠੀਕ ਆ ਪੁੱਤ, ਠੀਕ ਆ, ਤੂੰ ਦੱਸ।
ਤੇ ਬੇਬੇ ਇੰਦਰ ਨਹੀਂ ਦੱਸਦਾ ਕਿਤੇ?
ਇੰਦਰ ਪੁੱਤ ਬਾਜ਼ਾਰ ਗਿਆ,
ਠੀਕ ਆ ਠੀਕ ਆ। ਕਦੋਂ ਕਦਾ ਗਿਆ ਬੇਬੇ?
ਉਹਨੂੰ ਹੋ ਗਿਆ ਘੰਟਾ ਕੁ ਗਏ ਨੂੰ, ਸੌਦਾ ਪੱਤਾ ਲੈਣ ਗਿਆ, ਆ ਜਾਂਦਾ।
ਅੱਛਾ ਅੱਛਾ, ਕਿੰਨਾ ਕੁ ਟਾਈਮ ਲੱਗੂ ਹਜੇ, ਪਤਾ ਕੁਛ ਉਹਦਾ?
ਟਾਈਮ ਬਸ ਆਉਣ ਵਾਲਾ ਹੀ ਆ ਪੁੱਤ।
ਠੀਕ ਆ ਠੀਕ ਆ ਬੇਬੇ।
ਹਾਂ ਹਾਂ,
ਤੇ ਬੇਬੇ ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕੀ ਗੱਲ ਕਰਨੀ ਸੀ ਪੁੱਤ?
ਇੱਕ ਮਿੰਟ।
ਹੈਲੋ, ਹਾਂ ਹਾਂ ਹਾਂ, ਆ ਗਿਆ ਆ ਗਿਆ ਬਸ। ਠੀਕ ਆ ਠੀਕ ਆ, ਚੱਲ ਬੇਬੇ ਚੱਲ, ਮੈਂ ਫੇਰ ਮਿਲਦਾ, ਠੀਕ ਹੈ ਤੈਨੂੰ? ਕੋਈ ਨਾ, ਚੱਲ ਠੀਕ ਹੈ ਬੇਬੇ।
ਠੀਕ ਆ, ਠੀਕ ਆ, ਠੀਕ ਠੀਕ।
ਗੱਲ ਸੁਣ ਬਈ ਅੰਦਰ, ਮੈਂ ਤੇਰੇ ਨਾਲ ਯਾਰ ਇੱਕ ਗੱਲ ਕਰਨੀ ਸੀ।
ਹਾਂ ਬਾਈ।
ਜਿਹੜੀ ਕੁੜੀ ਨਾਲ ਤੂੰ ਵਿਆਹ ਕਰਾਇਆ ਨਾ, ਉਹ ਠੀਕ ਨਹੀਂ ਹੈਗੀ ਯਾਰ।
ਠੀਕ ਆ। ਇਹ ਕੀ ਕਹਿਣਾ ਬਾਈ ਯਾਰ ਤੂੰ?
ਨਹੀਂ, ਮੇਰਾ ਫਰਜ਼ ਸੀ ਤੈਨੂੰ ਦੱਸਣਾ, ਬਾਕੀ ਤੂੰ ਗੌਰ ਕਰੀਂ ਇਸ ਗੱਲ ਤੇ।
ਆ ਲਓ ਜੀ, ਰੋਟੀ ਖਾ ਲਓ।
ਪਰੇ ਲੈ ਜਾ ਯਾਰ, ਮੈਂ ਨਹੀਂ ਖਾਣੀ ਰੋਟੀ।
ਕਿਉਂ, ਗੁੱਸੇ ਹੋ ਤੁਸੀਂ ਮੇਰੇ ਨਾਲ?
ਹੁਣ ਤੈਨੂੰ ਦੱਸਣਾ ਬਾਹਲਾ ਜ਼ਰੂਰੀ ਹੈ? ਤੈਨੂੰ ਕਹਿ ਤਾ ਇੱਕ ਵਾਰੀ ਲੈ ਜਾ ਪਰੇ, ਮੈਂ ਨਹੀਂ ਖਾਣੀ ਰੋਟੀ।
ਬੇਬੇ, ਤੁਸੀਂ ਇੰਦਰ ਨੂੰ ਕੁਛ ਕਿਹਾ ਏ?
ਨਾ ਪੁੱਤ, ਮੈਂ ਇੰਦਰ ਨੂੰ ਕੀ ਕਹਿਣਾ ਸੀ।
ਉਹ ਤਾਂ ਬਹੁਤ ਜ਼ਿਆਦਾ ਗੁੱਸੇ 'ਚ ਲੱਗਦੇ ਪਏ ਆ। ਮੈਂ ਨਾ ਰੋਟੀ ਫੜਾਉਣ ਗਈ ਸੀ, ਉਹ ਕਹਿੰਦੇ ਲੈ ਜਾ ਰੋਟੀ, ਮੈਂ ਨਹੀਂ ਖਾਣੀ।
ਚੱਲ ਕੋਈ ਨਾ ਪੁੱਤ, ਤੂੰ ਟੈਨਸ਼ਨ ਨਾ ਲੈ, ਮੈਂ ਇੰਦਰ ਨਾਲ ਕਰਦੀ ਆ ਗੱਲ। ਇੰਦਰ ਪੁੱਤ, ਤੂੰ ਸੁੱਖ ਨਾਲ ਪੁੱਤ ਕਾਹਤੋਂ ਲੜਦਾ?
ਹਾਂ ਬੇਬੇ।
ਕਿਸੇ ਦੇ ਪਿੱਛੇ ਨਹੀਂ ਲੱਗੀਦਾ ਹੁੰਦਾ, ਕਿਸੇ ਦੇ ਪਿੱਛੇ ਲੱਗ ਕੇ ਆਪਦਾ ਘਰ ਨਹੀਂ ਪੱਟੀਦਾ ਹੁੰਦਾ। ਦਾਤੀ ਨੂੰ ਤਾਂ ਇੱਕ ਪਾਸੇ ਦੰਦੇ ਆ, ਦੁਨੀਆ ਨੂੰ ਦੋਹੀਂ ਪਾਸੇ ਦੰਦੇ ਆ। ਨਾਲੇ ਮੈਨੂੰ ਚੰਗੇ ਮਾੜੇ ਸਾਰੇ ਦੀ ਪਰਖ ਆ, ਜਿੱਥੋਂ ਤੱਕ ਮੈਨੂੰ ਯਕੀਨ ਆ ਮੇਰੀ ਨੂੰਹ ਗਲਤ ਨਹੀਂ ਹੋ ਸਕਦੀ। ਕਿਸੇ ਪਿੱਛੇ ਨਹੀਂ ਲੱਗੀਦਾ ਹੁੰਦਾ, ਆਪਦਾ ਘਰ ਵਸਾਈਦਾ। ਨਾਲੇ ਆ ਸਿਰ ਤੇ ਚਿੱਟੇ ਜਿਹੜੇ ਆਏ, ਇਹ ਧੁੱਪ ਨਾਲ ਨਹੀਂ ਆਏ ਪੁੱਤ, ਇਹ ਉਮਰ ਹੰਢੀ ਤੋਂ ਆਏ ਆ। ਸੁੱਖ ਪੁੱਤ, ਸੁੱਖ ਪੁੱਤ, ਪੁੱਤ ਗੱਲ ਸੁਣ ਮੇਰੀ।
ਹਾਂਜੀ ਬੇਬੇ।
ਸੁੱਖ ਪੁੱਤ, ਤੈਨੂੰ ਮੈਂ ਦੱਸਦੀ ਆ ਗੱਲ।
ਹਾਂਜੀ।
ਉਹ ਜਿਹੜਾ ਆਪਣੇ ਪਿੰਡੋਂ ਮੁੰਡਾ ਬੋਵੀ ਨੀ, ਉਹਨੇ ਇੰਦਰ ਦੇ ਦਿਮਾਗ 'ਚ ਗੱਲਾਂ ਪੁੱਠੀਆਂ ਸਿੱਧੀਆਂ ਭਰਤੀਆਂ ਸੀ।
ਹਾਂਜੀ। ਅੱਛਾ ਜੀ, ਤੇ ਜੇ ਇਹੀ ਗੱਲ ਸੀ ਤਾਂ ਤੁਸੀਂ ਮੈਨੂੰ ਪਹਿਲਾਂ ਹੀ ਪੁੱਛ ਲੈਂਦੇ ਜੀ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦਿੰਦੀ ਵੀ ਕੀ ਗੱਲ ਹੋਈ ਸੀ। ਇੱਕ ਦਿਨ ਨਾ ਮੈਂ ਕਾਲਜ ਤੋਂ ਲੇਟ ਸੀ ਜੀ।
ਇਹ ਗੱਲ ਸੁਣ, ਬੱਸ ਤਾਂ ਤੇਰੀ ਲੰਘ ਗਈ, ਕਾਲਜ ਮੈਂ ਛੱਡ ਆਉਣਾ।
ਹਾਂ ਦੱਸ। ਨਹੀਂ ਬਸ ਆਪਦਾ ਕੰਮ ਕਰ, ਬਦਤਮੀਜ਼ ਜਿਹਾ ਨਾ ਹੋਵੇ ਤਾਂ।
ਓਏ ਆ ਜਾ, ਛੱਡ ਆਉਣਾ। ਕੋਈ ਗੱਲ ਨਹੀਂ, ਆਹ ਥੱਪੜ ਦਾ ਬਦਲਾ ਤਾਂ ਜ਼ਰੂਰ ਲਊਂ।
ਕਹਿੰਦਾ ਕੋਈ ਨਾ, ਇਹ ਥੱਪੜ ਦਾ ਬਦਲਾ ਮੈਂ ਲਊਂਗਾ ਜ਼ਰੂਰ। ਉਹ ਤਾਂ ਹੀ ਤੁਹਾਨੂੰ ਉਂਗਲਾਂ ਲਾ ਗਿਆ, ਐਵੇਂ ਦੀ ਕੋਈ ਗੱਲ ਨਹੀਂ ਹੈਗੀ।
ਦੇਖ ਪੁੱਤ, ਸੱਚ ਤਾਂ ਸੱਚ ਹੀ ਹੁੰਦਾ, ਇੱਕ ਦਿਨ ਮੂਹਰੇ ਆ ਹੀ ਜਾਂਦਾ। ਮੈਨੂੰ ਮੇਰੀ ਧੀ ਤੇ ਪੂਰਾ ਯਕੀਨ ਸੀ।
ਦੇਖ ਸੁੱਖ, ਮੈਂ ਉਸ ਬੋਬੀ ਦੀਆਂ ਗੱਲਾਂ 'ਚ ਆ ਕੇ ਤੈਨੂੰ ਪਤਾ ਨਹੀਂ ਕੀ ਕੁਝ ਕਹਿ ਤਾ, ਤੇ ਮੈਨੂੰ ਮਾਫ ਕਰ ਦੀ ਯਾਰ, ਨਹੀਂ ਤਾਂ ਮੈਂ ਆਪਦਾ ਘਰ ਪੱਟ ਲਿਆ ਸੀਗਾ।
ਕੋਈ ਗੱਲ ਨਹੀਂ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜੱਸੀ ਸਿੱਧੂ। ਅੱਜ ਅਸੀਂ ਪਹੁੰਚੇ ਹਾਂ ਇੰਦਰ ਵਾਲੀਆ ਚੈਨਲ ਤੇ ਕੰਮ ਕਰਨ ਵਾਸਤੇ। ਅੱਜ ਅਸੀਂ ਪਹਿਲੀ ਫਿਲਮ ਸ਼ੂਟ ਕੀਤੀ ਆ ਤੇ ਅੱਗੇ ਤੋਂ ਅੱਗੇ ਨਵੀਆਂ ਨਵੀਆਂ ਫਿਲਮਾਂ ਦੇਖਣ ਦੇ ਲਈ ਇੰਦਰ ਵਾਲੀਆ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ।
ਬਾਈ ਆਹ ਵੀਡੀਓ ਸਿਰਫ ਸੇਧ ਦੇਣ ਲਈ ਬਣਾਈ ਗਈ ਐ, ਐਵੇਂ ਕੋਈ ਗਾਲਾਂ ਨਾ ਕੱਢੀ ਜਾਇਓ, ਠੀਕ ਹੈ ਨਾ, ਵੀਡੀਓ ਦੇਖ ਕੇ। ਤੇ ਵੀਡੀਓ ਵਧੀਆ ਲੱਗੀ ਤਾਂ ਭਰਾ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਅੱਗੇ ਆਪਣੇ ਯਾਰਾਂ ਦੋਸਤਾਂ 'ਚ ਸ਼ੇਅਰ ਜ਼ਰੂਰ ਕਰ ਦਿਓ ਬਾਈ। ਧੰਨਵਾਦ।
ਧੰਨਵਾਦ।